ਗੱਡੇ ਦੇ ਕੋਲ ਆ 8 ਤਾਰੀਖ ਨੂੰ ਇੱਕ ਡੈੱਡ ਬੋਡੀ ਪੁਲਿਸ ਨੂੰ ਰਿਪੋਰਟ ਕੀਤੀ ਗਈ ਸੀ ਜਿਹੜੀ ਲੇਟਰਨ ਆਈਡੈਂਟੀਫਾਈ ਹੋਈ ਅਜੇ ਕੁਮਾਰ ਵਜੋਂ ਤੇ ਆ ਸੁਰੂ ਤੋਂ ਇੱਕ ਬਲਾਈਂਡ ਮਰਡਰ ਕੇਸ ਸੀਗਾ ਜਿਹਨੂੰ ਪੁਲਿਸ ਨੇ ਫਰਦਰ ਇਨਵੈਸਟੀਗੇਟ ਕਰਦੇ ਵੇ ਐਸਪੀ ਡੀ ਸਰਬਜੀਤ ਬਈਆ ਡੀਐਸਪੀ ਮਿਸਟਰ ਦਵਿੰਦਰ ਬਾਜਵਾ ਐਸਐਚਓ ਗੁਹਿੰਦਰ ਨਾਗਰਾ ਆਈਪੀਐਸ ਪ੍ਰੋਫੈਸਰ ਗਜਲਪ੍ਰੀਤ ਤੇ ਨਾਲ ਸਾਡੇ ਸੀਆਈ ਦੀ ਟੀਮ ਨੇ ਵੱਖ-ਵੱਖ ਟੀਮਾਂ ਨੇ ਇਹਨੂੰ ਫਰਦਰ ਇਨਵੈਸਟੀਗੇਟ ਕਰਦੇ ਵੇ ਆ ਲਗਭਗ 25 ਤੋਂ 30 ਕਿਲੋਮੀਟਰ ਤੱਕ ਦੇ ਕੈਮਰੇ एग्जामिन ਕੀਤੇ ਨਾਲ ਟੈਕਨੀਕਲ ਸਪੋਰਟ ਦੇ ਨਾਲ ਜਿਹੜਾ ਸਾਡੀ ਟੈਕਨੀਕਲ ਯੂਨਿਟ ਹੈਗੀ ਉਹਦੇ ਸਪੋਰਟ ਦੇ ਨਾਲ ਸਾਰੇ ਕੇਸ ਨੂੰ ਇਨਵੈਸਟੀਗੇਟ ਕੀਤਾ ਤੇ ਕਾਫੀ ਮਿਹਨਤ ਤੋਂ ਬਾਅਦ ਤੇ ਲਗਭਗ 5-6 ਦਿਨ ਦੀ ਲਗਾਤਾਰ ਮਿਹਨਤ ਤੋਂ ਬਾਅਦ 14 ਤਰੀਕ ਨੂੰ ਸਾਡੀ ਟੀਮ ਨੇ ਇੱਕ ਸ਼ੱਕੀ ਲੇਡੀ ਜਰੀਨਾ ਖਤੂਨ ਨੂੰ ਲੁਧਿਆਣੇ ਤੋਂ ਕਾਬੂ ਕੀਤਾ ਟੱਬਾ ਪੁਲਿਸ ਸਟੇਸ਼ਨ ਦੇ ਏਰੀਆ ਚੋਂ ਤੇ ਫਰਦਰ ਇਨਵੈਸਟੀਗੇਸ਼ਨ ਦੌਰਾਨ ਜਿਹੜਾ ਹੈਗਾ ਉਹ ਜਰੀਨਾ ਖਤੂਨ ਨੇ ਰਿਵੀਲ ਕੀਤਾ ਕਿ ਉਹਨੇ ਆਪਣੇ ਸਾਥੀ ਗੁਲਜ਼ਾਰਪ੍ਰੀਤ ਨੂੰ ਜਦੋਂ ਮਿਲਣ ਜਾ ਰਹੀ ਸੀਗੀ ਉਦੋਂ ਗੁਲਜ਼ਾਰਪ੍ਰੀਤ ਜਦੋਂ ਉਹਨੂੰ ਮਿਲਣ ਆਣ ਲੱਗਿਆ ਸੀਗਾ ਉਸੇ ਟਾਈਮ ਜਿਹੜਾ ਡਿਸੀਜ਼ਡ ਹੈਗਾ ਜੇ ਕੁਮਾਰ ਉਹ ਉਹਨੂੰ ਮਿਲਦਾ ਹੈਗਾ ਤੇ ਉਹ ਰੋਕ ਕੇ ਉਹਦੇ ਨਾਲ ਬਤਨ ਜਿਕਰਦਾ ਹੈਗਾ ਇਨ ਬਿਟਵੀਨ ਗੁਲਜ਼ਾਰਪ੍ਰੀਤ ਆਂਦਾ ਹੈਗਾ ਉਹ ਟੈਸ਼ ਜਾ ਕੇ ਉਹਦੇ ਤੇ ਅਟੈਕ ਕਰ ਦਿੰਦਾ ਹੈਗਾ ਤੇ ਸ਼ਾਰਪੇਜ ਵੈਪਨ ਦੇ ਨਾਲ ਉੱਤੇ ਹਮਲਾ ਕਰਦੇਵੇ ਜਿਹੜਾ ਹੈਗਾ ਉਹਦਾ ਕਤਲ ਕਰ ਦਿੰਦਾ ਹੈਗਾ ਤੇ ਇਸ ਚੀਜ਼ ਨੂੰ ਇਨਵੈਸਟੀਗੇਟ ਕਰਦੇ ਵੇ ਸਾਰੇ ਸਾਡੀ ਟੀਮ ਨੇ ਬਹੁਤ ਮਿਹਨਤ ਨਾਲ ਕੰਮ ਕੀਤਾ ਤੇ ਇੱਕ ਬਲਾਈਂਡ ਮਰਡਰ ਕੇਸ ਨੂੰ ਆ ਬੜੇ ਸ਼ਾਰਟ ਸਪੈਨ ਆਫ ਟਾਈਮ ਚ ਕਿਉਂਕਿ ਕਾਫੀ ਕਾਫੀ ਗੁੰਝਲਦਾਰ ਕੇਸ ਸੀਗਾ ਤੇ ਔਰ ਕਲੂਜ਼ ਵਿੱਚ ਕੋਈ ਆ ਨਹੀਂ ਰਏ ਸੀਗੇ ਤਾਂ ਟੈਕਨੀਕਲ ਸਪੋਰਟ ਤੇ ਸੀਸੀਟੀਵੀ ਕੈਮਰਾਜ਼ ਦਾ ਐਨਾਲਿਸਿਸ ਤੇ ਸਪੋਰਟ ਦੇ ਨਾਲ ਕੁਝ ਜਿਹੜਾ ਹੈਗਾ ਸੋਰਸਸ ਦੀ ਇਨਫੋਰਮੇਸ਼ਨ ਦੇ ਆਧਾਰ ਤੇ ਇਹਨੂੰ ਟ੍ਰੇਸ ਕੀਤਾ ਹੈਗਾ ਥੈਂਕ ਯੂ ਜੀ ਅਜੇ ਸੀਗਾ ਉਹ ਕੰਮ ਕੀ ਕਰਦਾ ਸੀ ਕਿ ਉਹ ਸ਼ਾਦੀशुदा ਸੀ ਨਹੀਂ ਅਜੇ ਸ਼ਾਦੀशुदा ਨਹੀਂ ਸੀਗਾ ਤੇ ਲਗਭਗ 25 ਸਾਲ ਦੀ ਉਮਰ ਦੀ ਸੀਗੀ ਤੇ ਐਸ ਸੱਚ ਕੋਈ ਉਹ ਕੰਮ ਨਹੀਂ ਕਰਦਾ ਸੀਗਾ ਉਹ ਗਿਆ ਵਾ ਸੀਗਾ ਆਪਣੇ ਸਿਸਟਰ ਦੇ ਸਹੁਰੇ ਉੱਥੇ ਕੋਈ ਸਮਾਨ ਲੈਣ ਗਿਆ ਸੀਗਾ ਸਿਸਟਰ ਦਾ ਸਮਾਨ ਸੀਗਾ ਜਦੋਂ ਵਾਪਸ ਆਇਆ ਹੈਗਾ ਰਾਸ ਚ ਤੇ ਘਰ ਪਹੁੰਚਣ ਤੋਂ ਪਹਿਲਾਂ ਆ ਵਾਰਦਾਤ ਫਾਟਕ ਦੇ ਨੇੜੇ ਉਹਦੇ ਨਾਲ ਵਾਪਸੀ ਸੀ ਜੀ ਥੈਂਕ ਯੂ